ਹੈਲੋ, ਮੈਂ ਡਾਕਟਰ Tera Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਅਸਲ ਵਿੱਚ ਬਹੁਤ ਮੈਕਸਿਮਮ ਲੋਕ ਜਿਹੜੇ ਆ ਉਹ ਰੋਜ਼ਾਨਾ ਰਾਸ਼ੀਫਲ ਸੁਣਨਾ ਦੇਖਣਾ ਚਾਹੁੰਦੇ ਆ, ਉਹਨਾਂ ਨੂੰ ਯਕੀਨ ਵੀ ਹੁੰਦਾ ਹੈ, ਪਰ ਸ਼ਰਤ ਇਹ ਹੈ ਕਿ ਕੀ ਜਿਹੜੀ ਰਾਸ਼ੀ ਤੁਸੀਂ ਦੇਖ ਰਹੇ ਹੋ ਉਹਦੇ ਬਾਰੇ ਨੰਬਰ ਇੱਕ ਤੇ ਤੁਹਾਨੂੰ ਖੁਦ ਨੂੰ ਨੌਲੇਜ ਹੈ ਕਿ ਰਾਸ਼ੀਫਲ ਦੇਣ ਵਾਲੇ ਸਕਾਲਰ ਨੇ ਰਾਸ਼ੀਫਲ ਦੀ ਵੀਡੀਓ ਤਾਂ ਦੇ ਦਿੱਤੀ, ਅੱਠ ਨੌ ਪੱਧਤੀਆਂ ਨੇ ਰਾਸ਼ੀਫਲ ਗਣਨਾ ਦੀਆਂ, ਤੇ ਤੁਸੀਂ ਕਿਹੜੀ ਪੱਧਤੀ ਨਾਲ ਦੇਖ ਰਹੇ ਹੋ? ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਮੇਰਾ ਸਵਾਲ ਹੈ ਕਿ ਕੀ ਤੁਹਾਨੂੰ ਇੰਨੀ ਕੁ ਨੌਲੇਜ ਹੈ ਕਿ ਇਹ ਮੂਨ ਸਾਈਨ ਆ, ਸਨ ਸਾਈਨ ਆ ਜਾਂ ਬਾਕੀ ਛੇ ਸੱਤ ਹੋਰ ਪੱਧਤੀਆਂ ਆ, ਇਸ ਅਨੁਸਾਰ ਇਹ ਰਾਸ਼ੀਫਲ ਹੈ ਜਿਸ 'ਤੇ ਮੈਂ ਯਕੀਨ ਕਰੀ ਬੈਠਾ? ਮਾਨਸਿਕਤਾ ਦੀ ਗੱਲ ਹੈ, ਉਹਨੇ ਨਾਲ ਜੇ ਸੰਤੁਸ਼ਟ ਹੋ ਜਾਂਦੇ ਆ ਉਹ ਤੁਹਾਡੀ ਮਰਜ਼ੀ, ਪਰ ਅਸਲ ਦੇ ਵਿੱਚ ਇੱਕ ਦਰਸ਼ਕ ਦਾ ਸਵਾਲ ਸੀ ਬਹੁਤ ਸੋਹਣਾ ਕਿ ਰਾਸ਼ੀਫਲ ਬਾਰੇ ਡੈਪਥ ਵਿੱਚ ਗੱਲ ਕਰਿਓ ਕਿ ਕਿਹੜੀ ਰਾਸ਼ੀ ਸੁਣਨੀ ਚਾਹੀਦੀ ਹੈ ਤੇ ਕਿਹੜੀ ਰਾਸ਼ੀ ਜ਼ਿਆਦਾ ਐਕੂਰੇਟ ਹੁੰਦੀ ਹੈ। ਸੋ ਮੈਂ ਉਸ ਦਰਸ਼ਕ ਦੇ ਲਈ ਤਾਂ ਹਾਜ਼ਰ ਹਾਂ, ਬਾਕੀ ਜਿੰਨੇ ਸਰੋਤੇ ਮੇਰੇ YouTube ਚੈਨਲ ਨਾਲ ਜੁੜੇ ਹੋਏ ਆ ਉਸ ਮੰਚ 'ਤੇ ਮੈਂ ਇੱਕ ਨਵੀਂ ਦਿਲਚਸਪ ਵੀਡੀਓ ਲੈ ਕੇ ਆਈ ਹਾਂ। YouTube 'ਤੇ ਤੁਹਾਨੂੰ ਇਹ ਟੌਪਿਕ ਹਰਗਿਜ਼ ਹਰਗਿਜ਼ ਵੀ ਨਹੀਂ ਮਿਲੇਗਾ, ਇਹ ਮੇਰਾ ਦਾਅਵਾ ਹੈ। ਠੀਕ ਹੈ, ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਐਸਾ ਵਿਰਲਾ ਉਪਾਅ ਤਾਂ ਦੱਸਣਾ ਹੀ ਆਦਤਨ ਜਿਹਦੇ ਨਾਲ ਰੋਜ਼ਾਨਾ ਜੀਵਨ ਦੇ ਸੰਕਟ ਹੌਲੀ ਹੌਲੀ ਘਟਣ ਲੱਗਣਗੇ, ਇਸ ਲਈ ਅੰਤ ਤੱਕ ਜ਼ਰੂਰ ਬਣੇ ਰਿਹਾ ਕਰੋ। ਲੋਕ ਅਕਸਰ ਆਪਣਾ ਰੋਜ਼ਾਨਾ ਫਲ ਜਾਣ ਕੇ ਮਨੁੱਖੀ ਸੰਤੁਸ਼ਟੀ ਜਿਹੜਾ ਮਨ ਹੈ ਉਹ ਮਹਿਸੂਸ ਕਰਦਾ, ਠੀਕ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਰਾਸ਼ੀਫਲ ਕੱਢਣ ਦੀਆਂ ਕਈ ਵੱਖ-ਵੱਖ ਗਿਣਤੀ ਵਿਧੀਆਂ, ਕੈਲਕੂਲੇਸ਼ਨਸ ਵਿਧੀਆਂ ਨੇ? ਆਓ ਇੱਕ ਇੱਕ ਕਰਕੇ ਸਭ ਨੂੰ ਸਮਝੀਏ। ਦੇਖੋ, ਸਭ ਤੋਂ ਪਹਿਲਾਂ ਮੈਂ ਗੱਲ ਕਰਨ ਲੱਗੀ ਹਾਂ ਕਿ ਮੈਂ ਦੋ ਕੈਟਾਗਰੀ ਬਣਾ ਲਈਆਂ ਟੋਟਲ ਪੱਧਤੀਆਂ ਦੀ, ਇੱਕ ਵੈਦਿਕ ਪੱਧਤੀ then ਇੱਕ ਨਾਨ ਵੈਦਿਕ ਪੱਧਤੀ। ਸੋ ਮੈਂ ਉਹ ਮੈਂਸ਼ਨ ਕਰਾਂਗੀ। ਸਭ ਤੋਂ ਪਹਿਲਾਂ ਜੇ ਮੈਂ ਸੂਰਜ ਰਾਸ਼ੀ ਦੀ ਗੱਲ ਕਰਾਂ ਸਨ ਸਾਈਨ ਦੇ ਹਿਸਾਬ ਨਾਲ, ਤਾਂ ਉਹ ਨਾਨ ਵੈਦਿਕ ਕੈਟਾਗਰੀ 'ਚ ਆ ਜਾਂਦੀ ਹੈ। ਇਹ ਸਿਰਫ ਜਨਮ ਮਿਤੀ ਦੇ ਆਧਾਰ 'ਤੇ ਨਿਰਧਾਰਤ ਹੁੰਦੀ ਹੈ। ਫਰਜ਼ ਕਰੋ ਮੈਂ ਤੇਰਾਂ ਮਾਰਚ ਹਾਂ, ਤੁਸੀਂ ਸੱਤ ਮਾਰਚ ਹੋ, ਕੋਈ ਫਰਵਰੀ ਹੈ, ਕੋਈ ਨਵੰਬਰ ਹੈ, ਕੋਈ ਬਾਰਾਂ ਮਹੀਨਿਆਂ 'ਚੋਂ ਕੋਈ ਵੀ ਮਹੀਨੇ ਦੀ ਜਿਹੜੀ ਤਰੀਕ ਹੈ, ਹੈ ਨਾ, ਉਹਦੇ ਆਧਾਰ 'ਤੇ ਇਹ ਕੈਟਾਗਰਾਈਜ਼ ਕੀਤੀ ਜਾਂਦੀ ਹੈ। ਸੋ ਇਹ ਰਾਸ਼ੀ ਸਿਰਫ ਜਨਮ ਮਿਤੀ ਦੇ ਆਧਾਰ 'ਤੇ ਨਿਰਧਾਰਤ ਹੁੰਦੀ ਹੈ। ਜਨਮ ਪੱਤਰੀ ਵਿੱਚੋਂ ਸੂਰਜ ਦੀ ਸਥਿਤੀ ਨੂੰ ਵਾਚ ਲਿਆ ਜਾਂਦਾ ਹੈ, ਦੇਖ ਲਿਆ ਜਾਂਦਾ ਹੈ। ਇਹਦੀ Accuracy ਜੇ ਮੈਂ ਕਹਾਂ ਤਾਂ ਕੇਵਲ ਤੇ ਕੇਵਲ ਬਹੁਤ ਗ੍ਰਾਫ ਡਾਊਨ ਆ, ਵੀਹ ਤੋਂ ਪੱਚੀ ਪ੍ਰਤੀਸ਼ਤ ਸਹੀ ਮੰਨੀ ਜਾਂਦੀ ਹੈ। ਕਾਰਨ ਦੱਸਾਂ, ਕਿਉਂਕਿ ਸੂਰਜ ਜਿਹੜਾ ਆ ਉਹ ਇੱਕ ਮਹੀਨਾ ਇੱਕ ਰਾਸ਼ੀ 'ਚ ਰਹਿੰਦਾ ਹੈ। ਇਹ ਪੱਧਤੀ ਅਸਲ 'ਚ ਪੱਛਮੀ ਦੇਸ਼ਾਂ 'ਚ ਸਭ ਤੋਂ ਵੱਧ ਮਕਬੂਲ ਆ, ਉੱਥੋਂ ਦੇ ਲੋਕ ਸਨਸਾਈਨ ਨੂੰ ਹੀ ਦੇਖਦੇ ਹਨ। ਦੂਸਰਾ ਕੈਟਾਗਰੀ ਵਿਧੀ ਹੈ ਚੰਦਰ ਰਾਸ਼ੀ, ਮੂਨ ਸਾਈਨ ਤੋਂ ਦੇਖਿਆ ਜਾਂਦਾ ਹੈ ਰਾਸ਼ੀਫਲ ਗਣਨਾ ਵੇਲੇ। ਇਹ ਵੈਦਿਕ ਪੱਧਤੀ ਹੈ, ਸਦੀਆਂ ਪੁਰਾਣੀ। ਇਹ ਉਹ ਰਾਸ਼ੀ ਹੁੰਦੀ ਹੈ ਜਿਸ ਦੇ ਵਿੱਚ ਜਨਮ ਸਮੇਂ ਚੰਦਰਮਾ ਤੁਹਾਡੀ ਜਨਮ ਪੱਤਰੀ 'ਚ ਕਿੱਥੇ ਸਥਿਤ ਸੀ, ਉਹਨੂੰ ਲੱਭਿਆ ਜਾਂਦਾ ਹੈ। ਇਹਦੀ Accuracy ਜੋ ਚੰਦਰ ਰਾਸ਼ੀ ਦੀ ਗਣਨਾ ਰਾਹੀਂ ਤੁਹਾਡਾ ਰਾਸ਼ੀਫਲ ਤਿਆਰ ਕੀਤਾ ਜਾਂਦਾ ਆ, ਇਹ ਸੱਤਰ ਤੋਂ ਪਝੱਤਰ ਪ੍ਰਤੀਸ਼ਤ ਤੱਕ ਐਕੂਰੇਟ ਹੁੰਦੀ ਆ। ਸੋ ਕਹਿ ਸਕਦੇ ਹੋ ਕਿ ਕਾਫੀ ਫਾਇਦੇਮੰਦ ਆ ਮੂਨ ਸਾਈਨ ਵਾਲੀ ਰਾਸ਼ੀ। ਇਹ ਮਨੁੱਖ ਦੇ ਮਨ, ਕਿਉਂਕਿ ਮਨ ਚੰਦਰਮਾ ਤੇ ਮਨ ਅੰਤਰ ਸੰਬੰਧਿਤ ਨੇ, ਇਹ ਚੰਦਰਮਾ ਦੇ ਗਤੀ ਦੇ ਹਿਸਾਬ ਨਾਲ ਰੋਜ਼ਾਨਾ ਹਾਲਾਤ ਤੁਹਾਡੇ ਮਨ ਦੇ ਜਿਹੜੇ ਬਦਲਦੇ ਆ ਨਾ ਢਾਈ ਦਿਨ ਦੇ, ਇਹ ਚੰਦਰ ਰਾਸ਼ੀ ਉਹ ਬਿਆਨ ਕਰਦੀ ਹੈ। ਅਗਲੀ ਪੱਧਤੀ ਹੈ ਨਕਸ਼ਤਰ ਫਲ ਦੇ ਨਾਲ ਗਣਨਾ ਕਰਨੀ। ਇਹ ਵੈਦਿਕ ਰਾਸ਼ੀ ਫਲ ਹੈ, ਵੈਦਿਕ ਕੈਟਾਗਰੀ 'ਚ ਆ ਜਾਂਦੀ ਹੈ। ਇਹ ਗਿਣਤੀ ਅੱਜ ਦਾ ਚੰਦਰਮਾ ਨਕਸ਼ਤਰ ਦੇ ਆਧਾਰ 'ਤੇ ਕੀਤੀ ਜਾਂਦੀ ਹੈ। ਅੱਜ ਦਾ ਚੰਦਰ ਨਕਸ਼ਤਰ ਕਿਹੜਾ ਹੈ, ਉਸ ਆਧਾਰ 'ਤੇ ਕੀਤੀ ਜਾਂਦੀ ਹੈ। ਇਹਦੀ Accuracy ਅੱਸੀ ਪ੍ਰਤੀਸ਼ਤ ਤੱਕ ਹੈ, much better than sun sign. ਇਹ ਮਨੁੱਖ ਦੇ ਸੁੱਖ ਤੇ ਦੁੱਖ ਦੀ ਬਰੀਕੀ ਨਾਲ ਜਾਂਚ ਕਰਕੇ ਹਾਲਾਤ ਦੱਸਦੀ ਹੈ। ਸੋ ਨਕਸ਼ਤਰ ਫਲ ਨਾਲ ਬਣੀਆਂ ਰਾਸ਼ੀ ਫਲ ਜਿਹੜਾ ਹੈ ਉਹ ਦੇਖਿਆ ਕਰੋ। ਇੱਕ ਪੱਧਤੀ ਸਾਡੇ ਕੋਲ ਹੈ ਤਾਰਾ ਗਣਨਾ ਦੀ, ਤਾਰਾ ਫਲ, ਉਹ ਵੈਦਿਕ ਕੈਟਾਗਰੀ 'ਚ ਆ ਜਾਂਦੀ ਹੈ। ਇਹਦੇ ਵਿੱਚ ਜਨਮ ਨਕਸ਼ਤਰ ਦੀ ਤੁਲਨਾ ਅੱਜ ਦੇ ਚੰਦਰ ਨਕਸ਼ਤਰ ਨਾਲ ਕੀਤੀ ਜਾਂਦੀ ਹੈ। ਦੋ ਚੀਜ਼ਾਂ ਲੈ ਲੈਣੀਆਂ, ਜਨਮ ਨਕਸ਼ਤਰ ਜਦੋਂ ਤੁਸੀਂ ਪੈਦਾ ਹੋਏ ਤਾਂ ਨਕਸ਼ਤਰ ਜਿਹੜੇ ਸਤਾਈ ਆ ਉਹਨਾਂ ਚੋਂ ਤੁਹਾਡਾ ਨਕਸ਼ਤਰ ਕਿਹੜਾ ਆ, ਉਹਦੀ ਕੰਪੈਰੀਟਿਵ ਸਟੱਡੀ ਕੀਤੀ ਜਾਂਦੀ ਹੈ ਅੱਜ ਦੇ ਮੂਨ ਨਕਸ਼ਤਰ ਨਾਲ, ਚੰਦਰ ਨਕਸ਼ਤਰ ਨਾਲ, ਕਿਉਂਕਿ ਤਾਰਾ ਗਣਨਾ ਦੇ ਵਿੱਚ ਨੌ ਤਾਰੇ ਗਿਣੇ ਜਾਂਦੇ ਆ। ਇਹਦੀ Accuracy ਨੱਬੇ ਤੋਂ ਪਚਾਨਵੇਂ ਪ੍ਰਤੀਸ਼ਤ ਹੁੰਦੀ ਹੈ। ਤੁਹਾਨੂੰ ਪਤਾ ਮੈਂ ਤੁਹਾਨੂੰ ਇਹੀ ਹੀ ਰਾਸ਼ੀ ਦਿੰਦੀ ਹਾਂ ਕਿਉਂਕਿ ਮੈਨੂੰ ਤੁਹਾਡਾ ਖਿਆਲ ਹੈ, ਮੈਨੂੰ ਤੁਹਾਡਾ ਫਿਕਰ ਹੈ। ਹਾਲਾਂਕਿ ਮੈਂ ਉਹ ਵੀਡੀਓ ਬਣਾਉਣੀਆਂ ਛੱਡ ਦਿੱਤੀਆਂ ਕਿਉਂਕਿ ਉਹ ਇੰਨੀਆਂ ਚੱਲੀਆਂ ਨਹੀਂ, ਕਿਉਂਕਿ ਤੁਸੀਂ ਦੇਖਦੇ ਹੀ ਨਹੀਂ, ਬਣਵਾ ਲਈਆਂ, ਬਣਾਉਣ ਨੂੰ ਬਹੁਤ ਮਿਹਨਤ ਲੱਗਦੀ ਹੈ। ਤਾਰਾ ਗਣਨਾ ਕਿਸੇ ਦੇ ਆਉਣ ਦੇ ਸਮੇਂ ਦਾ ਥੋੜ੍ਹਾ ਬਹੁਤ ਅੰਦਾਜ਼ਾ ਲਾਉਣਾ, ਔਰ ਉਹ ਵੀ ਆ ਦੇਖੋ ਨੱਬੇ ਤੋਂ ਪਚਾਨਵੇਂ ਪ੍ਰਤੀਸ਼ਤ Accuracy, ਤਾਂ ਇਹ ਸਭ ਤੋਂ ਇਸ ਨੂੰ ਸਟੀਕ ਵਿਧੀ ਮੰਨਿਆ ਗਿਆ ਤਾਰਾ ਗਣਨਾ ਵਾਲੀ ਨੂੰ। ਸੋ ਲਗਨ ਰਾਸ਼ੀ ਹੁੰਦੀ ਇੱਕ, ਇਹ ਵੀ ਬਹੁਤ ਮਕਬੂਲ ਆ। ਅਸੈਂਡੈਂਟ ਸਾਈਨ ਲਗਨ, ਪਹਿਲੇ ਖਾਨੇ 'ਚ ਕੀ ਹੈ? ਸਾਰੀ ਪੂਰੀ ਬਾਡੀ ਲਗਨ, ਸਰੀਰ, ਸਿਰ ਦੇ ਵਾਲਾਂ ਤੋਂ ਪੈਰ ਦੇ ਨਹੁੰ ਤੱਕ। ਇਹ ਵੈਦਿਕ ਕੈਟਾਗਰੀ 'ਚ ਆ ਜਾਂਦੀ ਹੈ। ਇਹ ਉਹ ਰਾਸ਼ੀ ਹੈ ਜੋ ਜਨਮ ਸਮੇਂ ਪੂਰਬ ਵਿੱਚ ਉੱਗ ਰਹੀ ਸੀ, ਪੂਰਬ ਦਿਸ਼ਾ ਵੱਲ ਤੁਹਾਡਾ ਲਗਨ। ਇਸ ਦੀ Accuracy ਸੱਠ ਤੋਂ ਪੈਂਹਠ ਪ੍ਰਤੀਸ਼ਤ ਤੱਕ ਹੈ। ਇਹ ਮਨੁੱਖ ਦੇ ਸਰੀਰ ਤੇ ਬਾਹਰੀ ਕਾਰਜਾਂ ਨੂੰ ਦਰਸਾਉਂਦੀ ਹੈ। ਸੋ ਮੈਂ ਫੀਲਡ ਵੀ ਦੱਸਤਾ ਕਿ ਕਿਸ ਵਿਧੀ ਦਾ ਫੀਲਡ ਕੀ ਆ ਔਰ ਉਸ ਦੀ Accuracy ਕਿੰਨੀ ਹੈ, ਉਹ ਵੈਦਿਕ ਆ ਜਾਂ ਨਾਨ ਵੈਦਿਕ ਆ। ਇੱਕ ਹੈ ਦਸ਼ਾ ਅਨੁਸਾਰ ਫਲ।
ਛੇਵੀਂ ਵਿਧੀ ਜਿਹੜੀ ਹੈ, ਇਹ ਵੈਦਿਕ ਕੈਟਾਗਰੀ 'ਚ ਆਉਂਦੀ ਹੈ। ਦਸ਼ਾ ਅੰਤਰਦਸ਼ਾ ਚੱਲਦੀ ਹੈ ਨਾ, ਦੇਖਦੇ ਆ ਨਾ ਤੁਸੀਂ। ਇਹ ਵਿਧੀ ਜਦੋਂ ਇਸ ਅਨੁਸਾਰ ਰਾਸ਼ੀਫਲ ਤਿਆਰ ਕੀਤਾ ਜਾਂਦਾ ਤਾਂ ਇਹ ਜਨਮ ਪੱਤਰੀ ਦੀ ਵਿੰਸ਼ੋਤਰੀ ਦਸ਼ਾ ਅਨੁਸਾਰ ਨਿਕਲਦਾ ਹੈ। ਇਹਦੇ ਵਿੱਚ ਮਹਾਦਸ਼ਾ ਤੇ ਅੰਤਰਦਸ਼ਾ ਦੇ ਗ੍ਰਹਿ ਵੇਖੇ ਜਾਂਦੇ ਆ। ਇਹਦੀ Accuracy ਪਚਾਸੀ ਤੋਂ ਨੱਬੇ ਪ੍ਰਤੀਸ਼ਤ ਹੁੰਦੀ ਹੈ। ਮੱਚ ਬੈਟਰ ਫਿਰ, ਠੀਕ ਹੈ ਨਾ। ਇਹ ਬਹੁਤ ਵਿਅਕਤੀਗਤ ਪੱਧਰ ਤੇ ਫਲ ਦਿੰਦਾ। ਪਰ ਦੇਖੋ, ਗੱਲ ਤਾਂ ਉਹੀ ਹੈ ਨਾ ਕਿ ਜਦੋਂ ਤੁਸੀਂ ਪੈਦਾ ਹੋਏ, ਇਹ ਪੱਧਤੀਆਂ ਕੰਮ ਤਾਂ ਤਾਂ ਹੀ ਕਰਨਗੀਆਂ ਨਾ ਜਦੋਂ ਤੁਹਾਡਾ ਜਨਮ ਦੀ ਤਰੀਕ ਸਹੀ ਆ, ਜਨਮ ਦਾ ਮਹੀਨਾ ਸਹੀ ਆ, ਜਨਮ ਦਾ ਸਾਲ ਸਹੀ ਆ। ਜਨਮ ਦਾ ਸਮਾਂ ਬਹੁਤ ਮਹੱਤਵ ਰੱਖਦਾ ਇਹਨਾਂ ਨੌ ਪੱਧਤੀਆਂ ਵਿੱਚ। ਤੁੱਕਿਆਂ ਨਾਲ ਨਹੀਂ ਆ, ਮਿੰਟ ਮਿੰਟ 'ਚ ਤਾਂ ਸਾਰੀ ਤਕਦੀਰ ਬਦਲ ਜਾਂਦੀ ਹੈ, ਹੈ ਨਾ। ਸੋ ਇਹ ਵਿਅਕਤੀਗਤ ਪੱਧਰ 'ਤੇ ਦਸ਼ਾ ਅਨੁਸਾਰ ਜੋ ਫਲ ਕੱਢਿਆ ਜਾਂਦਾ ਉਹ ਪਚਾਸੀ ਤੋਂ ਨੱਬੇ ਪ੍ਰਤੀਸ਼ਤ ਤੱਕ ਦਾ ਹੁੰਦਾ। ਤੋਂ ਫਿਰ ਮੈਂ ਜੇ ਕਹਿਣਾ ਹੋਵੇ ਕਿ ਬਤੌਰ ਡਾਕਟਰ ਤੇਰਾਂ ਕੌਰ, ਬਤੌਰ ਡਾਕਟਰੇਟ ਜੋਤਿਸ਼ ਦੀ ਸਭ ਤੋਂ ਸਟੀਕ ਵਿਧੀ ਕਿਹੜੀ ਹੈ? ਵੈਦਿਕ ਜੋਤਿਸ਼ ਅਨੁਸਾਰ ਤਾਰਾ ਗਣਨਾ ਸਭ ਤੋਂ ਐਕੂਰੇਟ ਮੰਨੀ ਗਈ ਹੈ। ਸਦੀਆਂ ਸਦੀਆਂ ਪੁਰਾਣੀ ਸਾਡੀ, ਪਤਾ ਲੱਗ ਜਾਂਦਾ ਸੀ, ਦੇਖ ਲਓ ਤਾਰੇ ਦੇਖੋ, ਤਾਰੇ ਗਣਨਾ, ਠੀਕ ਹੈ। ਉਸ ਤੋਂ ਬਾਅਦ ਦਸ਼ਾ ਅਨੁਸਾਰ ਫਲ, ਨਕਸ਼ਤਰ ਫਲ, ਚੰਦਰ ਰਾਸ਼ੀ ਸੀਕੁਐਂਸ ਬਣਾਉਣਾ ਹੋਵੇ ਤੇ ਸਭ ਤੋਂ ਘੱਟ ਸਹੀ ਹੈ ਸੂਰਜ ਰਾਸ਼ੀ, ਅੰਗਰੇਜ਼ੀ ਰਾਸ਼ੀ, ਇੰਗਲਿਸ਼ ਮੰਥ, ਸਨ ਸਾਈਨ। ਸੋ ਇਹ ਸਭ ਤੋਂ ਸਟੀਕ ਵਿਧੀ ਤਾਰਾ ਗਣਨਾ ਦੀ ਹੈ। ਔਰ ਡਾਕਟਰ ਤੇਰਾ ਕੌਰ ਨੇ ਜਿੰਨੀ ਵਾਰੀ ਵੀ ਰਾਸ਼ੀਫਲ ਦੇ ਤੁਹਾਨੂੰ ਐਪੀਸੋਡ ਦਿੱਤੇ ਆ, ਉਹਨਾਂ ਦੇ ਵਿੱਚ ਮੈਂ ਦੋ ਲਾਈਨਾਂ ਤੁਹਾਨੂੰ ਚੰਦਰ ਰਾਸ਼ੀ ਦੀਆਂ ਦਿੰਦੀ ਸੀ, ਮੂਨ ਸਾਈਨ ਦੇ ਨਾਲ ਵੀ ਕੈਲਕੂਲੇਟ ਕਰਦੀ ਸੀ, ਡਬਲ ਮਿਹਨਤ, ਤੇ ਇੱਕ ਲਾਈਨ ਤੁਹਾਨੂੰ ਦਿੰਦੀ ਸੀ ਤਾਰਾ ਗਣਨਾ ਫਲ ਦੀ, ਯਾਦ ਕਰੋ, ਠੀਕ ਹੈ। ਸੋ ਮੈਂ ਜ਼ਿਆਦਾ ਮਿਹਨਤ ਕਰਦੀ ਸੀ, ਮੈਂ ਸਵੈ ਪ੍ਰਸ਼ੰਸਾ ਨਹੀਂ ਕਰਦੀ, ਮੈਂ ਤੁਹਾਡੇ ਲਈ ਹਾਂ, ਤੁਹਾਡੇ ਲਈ ਹੀ ਕੰਮ ਕਰ ਰਹੀ ਹਾਂ, ਠੀਕ ਹੈ। ਤੁਹਾਡਾ ਸਾਥ ਮੈਨੂੰ ਬਹੁਤ ਲੋੜੀਂਦਾ। ਸੋ ਜੇ ਮੈਂ ਗਰੇਡਿੰਗ ਦੇਣੀ ਹੋਵੇ ਇਹਨਾਂ ਸਾਰੀਆਂ ਵਿਧੀਆਂ ਨੂੰ ਤਾਂ ਤਾਰਾ ਗਣਨਾ ਦੀ Accuracy ਹੈ ਨੱਬੇ ਤੋਂ ਪਚਾਨਵੇਂ ਪ੍ਰਤੀਸ਼ਤ, ਨੰਬਰ ਵਨ। ਨੰਬਰ ਦੋ, ਦਸ਼ਾ ਅਨੁਸਾਰ ਫਲ ਆ, ਉਹਦੀ Accuracy ਹੈ ਪਚਾਸੀ ਤੋਂ ਨੱਬੇ ਪਰਸੈਂਟ, ਅਤੇ ਨਕਸ਼ਤਰ ਫਲ ਨਾਲ ਜਿਹੜੀ ਰਾਸ਼ੀ ਤਿਆਰ ਕੀਤੀ ਜਾਂਦੀ ਹੈ ਅੱਸੀ ਪਰਸੈਂਟ, ਚੰਦਰ ਰਾਸ਼ੀ ਨਾਲ ਜਿਹੜੀ ਰਾਸ਼ੀ ਫਲ ਤਿਆਰ ਕੀਤਾ ਜਾਂਦਾ ਸੱਤਰ ਤੋਂ ਪਝੱਤਰ ਪਰਸੈਂਟ, ਲਗਨ ਰਾਸ਼ੀ ਨਾਲ ਜਿਹੜਾ ਰਾਸ਼ੀ ਫਲ ਤਿਆਰ ਕੀਤਾ ਜਾਂਦਾ ਸੱਠ ਤੋਂ ਪੈਂਹਠ ਪਰਸੈਂਟ, ਅਤੇ ਸਨ ਸਾਈਨ ਸੂਰਜ ਰਾਸ਼ੀ ਨਾਲ ਜਿਹੜਾ ਰਾਸ਼ੀ ਫਲ ਤਿਆਰ ਕੀਤਾ ਜਾਂਦਾ ਵੀਹ ਤੋਂ ਪੱਚੀ ਪਰਸੈਂਟ। ਸੋ ਇਹਨਾਂ ਵਿੱਚੋਂ ਹੁਣ ਤੁਹਾਡੀ ਆਪਣੀ ਚੁਆਇਸ ਹੈ ਕਿ ਤੁਸੀਂ ਕਿੱਧਰ ਕਿਸ ਚੈਨਲ ਨੂੰ ਪਹਿਲ ਦੇ ਆਧਾਰ 'ਤੇ ਸਬਸਕ੍ਰਾਈਬ ਕਰਦੇ ਹੋ ਜਾਂ ਸਬਸਕ੍ਰਾਈਬ ਕਰਵਾਉਂਦੇ ਹੋ ਜਾਂ ਉਹ ਐਪੀਸੋਡ ਸ਼ੇਅਰ ਕਰਦੇ ਹੋ ਜਿਹੜੀਆਂ ਵੀਡੀਓਜ਼ ਮੈਂ ਮਿਹਨਤ ਨਾਲ ਗਣਨਾ ਕਰਕੇ ਬਣਾਉਣੀ ਹੈ। ਹੁਣ ਮੈਂ ਤੁਹਾਡੇ ਲਈ ਇੱਕ ਸਵਾਲ ਛੱਡਣ ਲੱਗੀ ਹਾਂ, ਜਵਾਬ ਜ਼ਰੂਰ ਦਿਓ ਕਮੈਂਟਾਂ 'ਚ। ਕਮੈਂਟ ਨਹੀਂ ਕਰਦੇ ਕੋਈ ਫਾਇਦਾ ਨਹੀਂ ਮੈਨੂੰ ਫਿਰ।
ਕਮੈਂਟ ਕਰਕੇ ਦੱਸਣਾ ਕਿ ਤੁਸੀਂ ਆਪਣੇ ਰੋਜ਼ਾਨਾ ਫਲ ਲਈ ਕਿਹੜੀ ਵਿਧੀ ਉੱਤੇ ਸਭ ਤੋਂ ਵੱਧ ਭਰੋਸਾ ਕਰਦੇ ਰਹੇ ਹੋ, ਕਰਦੇ ਸੀ। ਇੱਕ ਸੁਪਰ ਉਪਾਅ ਪੁਰਾਤਨ ਗ੍ਰੰਥਾਂ 'ਚ ਦੱਸਿਆ ਗਿਆ ਹੈ ਕਿ ਜੇ ਰੋਜ਼ਾਨਾ ਜੀਵਨ 'ਚ ਰੁਕਾਵਟਾਂ ਵੱਧਦੀਆਂ ਨਜ਼ਰ ਆਉਂਦੀਆਂ, ਵਿਦਆਊਟ ਐਨੀ ਰੀਜ਼ਨ, ਮਨ ਅਸ਼ਾਂਤ ਰਹਿੰਦਾ ਹੈ ਜਾਂ ਕੰਮ ਬਾਰ-ਬਾਰ ਅਟਕੀ ਜਾਂਦੇ ਆ, ਸਮੂਦਲੀ ਨਹੀਂ ਕੋਈ ਵੀ ਲਾਈਫ ਤੇ ਜੋ ਕਹਿ ਲਓ ਨਾ ਟਰੈਕ ਫੜਦੀ ਜ਼ਿੰਦਗੀ, ਤਾਂ ਸਵੇਰੇ ਉੱਠ ਕੇ ਗੰਗਾ ਜਲ ਜਾਂ ਕੋਈ ਪਵਿੱਤਰ ਅੰਮ੍ਰਿਤ ਲਓ, ਉਹਦੇ 'ਚ ਥੋੜ੍ਹਾ ਜਿਹਾ ਤਿਲ ਮਿਲਾ ਕੇ ਤੁਲਸੀ ਦੇ ਪੌਦੇ ਨੂੰ ਅਰਪਣ ਕਰ ਦਿਓ। ਤੁਲਸੀ ਹਰ ਇੱਕ ਦੇ ਗਮਲੇ 'ਚ ਲੱਗੀ ਹੋਈ ਹੈ ਅੱਜ ਕੱਲ੍ਹ। ਇਸ ਉਪਾਅ ਦੇ ਨਾਲ ਮਨ ਦੀ ਚਿੰਤਾ ਘਟ ਜਾਣੀ ਹੈ, ਧਾਰਮਿਕ ਸ਼ਕਤੀ ਤੁਹਾਨੂੰ ਮਿਲਣੀ ਹੈ ਤੇ ਰੋਜ਼ਾਨਾ ਦੇ ਕੰਮਾਂ ਵਿੱਚ ਸਫਲਤਾ ਦੇ ਯੋਗ ਬਣਨੇ ਹੈ। ਜੇ ਵੀਡੀਓ ਪਸੰਦ ਆਈ ਹੈ ਤਾਂ ਉਹਨੂੰ ਲਾਈਕ ਕਰ ਦਿਓ, ਦੋਸਤਾਂ ਨਾਲ ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ, ਇਹੀ ਮੇਰੀ ਪ੍ਰਾਪਤੀ ਹੈ। ਡਾਕਟਰ ਤੇਰਾਂ ਕੌਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਅਗਲੀ ਵੀਡੀਓ ਵਿੱਚ ਮੈਂ ਤੁਹਾਡੇ ਲਈ ਹੋਰ ਵੀ ਅਦਭੁਤ ਵੈਦਿਕ ਗਿਆਨ ਲੈ ਕੇ ਆਉਣ ਵਾਲੀ ਹਾਂ। ਕਮੈਂਟ 'ਚ ਮੈਨੂੰ ਇਹ ਜ਼ਰੂਰ ਦੱਸਿਓ ਕਿ ਮੈਂ ਰੋਜ਼ਾਨਾ ਰਾਸ਼ੀਫਲ ਪਾਵਾਂ ਤੇ ਤੁਸੀਂ ਇਸ ਵੀਡੀਓ ਵਿੱਚ ਸੁਣੀਆਂ ਵਿਧੀਆਂ ਵਿੱਚੋਂ ਮੇਰੇ ਵੱਲੋਂ ਕਿਸ ਵਿਧੀ ਨਾਲ ਕੀਤੀ ਗਣਨਾ ਵਾਲਾ ਰਾਸ਼ੀਫਲ ਸੁਣਨਾ ਜਾਂ ਦੇਖਣਾ ਚਾਹੋਗੇ। ਪਲੀਜ਼ ਸਾਥੀਓ ਜ਼ਰੂਰ ਦੱਸਣਾ, ਕਮੈਂਟ ਆਉਣਗੇ ਤਾਂ ਹੀ ਵੀਡੀਓ ਬਣਾਵਾਂਗੀ, ਨਹੀਂ ਤਾਂ ਫਿਰ ਜੇ ਕੋਈ ਹੋਰ ਵਿਸ਼ੇ ਦੀ ਜਾਣਕਾਰੀ ਤੁਸੀਂ ਲੈਣੀ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਮੈਂਸ਼ਨ ਕਰੋ, ਅਗਲੇ ਦਿਨ ਤੁਹਾਡੇ ਕੋਲ ਉਹ ਵੀਡੀਓ ਹੋਏਗੀ ਜਾਣਕਾਰੀ ਭਰਪੂਰ ਔਰ ਬਿਲਕੁਲ ਵਿਧੀਵਤ ਢੰਗ ਨਾਲ ਰਿਸਰਚ ਵਰਕ ਦੇ ਆਧਾਰ ਤੇ ਬਣਾਈ ਵੀਡੀਓ ਹੋਏਗੀ। ਕੋਈ copy paste, cut copy paste ਨਹੀਂ ਹੈ ਮੇਰੇ ਕੋਲ, ਹੈ ਨਾ। ਇੱਕ ਗੁਜ਼ਾਰਿਸ਼ ਕਰਨ ਲੱਗੀ ਹਾਂ, WhatsApp ਕਾਲ ਚੁੱਕਾਂਗੀ, ਆਮ ਕਾਲ ਨਹੀਂ ਚੁੱਕਾਂਗੀ, ਸੀਰੀਅਸ ਤੇ ਪੇਚੀਦਾ ਕੇਸ ਹੀ ਲਵਾਂਗੀ। ਇੱਕ ਘਰ ਕੇਵਲ ਇੱਕ ਸਮੱਸਿਆ ਦਾ ਹੱਲ, ਨਿੱਜੀ ਮੁਲਾਕਾਤ ਨੈਵਰ ਐਵਰ ਨੈਵਰ। ਬਸ WhatsApp ਤੇ ਜੋ ਮੰਗਿਆ ਉਹ ਡਾਟਾ ਭੇਜਿਆ ਕਰੋ। ਇੱਕ ਵੋਇਸ ਮੈਸੇਜ ਜ਼ਰੂਰੀ ਹੈ ਕਿਉਂਕਿ ਉਹਦੇ 'ਚ ਤੁਸੀਂ ਆਪਣੀ ਸਮੱਸਿਆ ਕਲੈਰਿਟੀ ਨਾਲ ਰਿਕਾਰਡ ਕਰਕੇ ਭੇਜੋ। ਭਾਸ਼ਾ ਉਹ ਵਰਤਿਆ ਕਰੋ ਜਿਹਦੇ 'ਚ ਤੁਸੀਂ ਸੌਖਾ ਮਹਿਸੂਸ ਕਰੋ। ਲੰਮੀ ਲਾਈਨ ਹੈ ਬਿਮਾਰ ਲੋਕਾਂ ਦੀ, ਪਹਿਲ ਉਹਨਾਂ ਨੂੰ ਮੈਂ ਦੇਣੀ ਹੈ, ਬਾਕੀ ਕਰਨ ਮਾਫ, ਕਿਉਂਕਿ ਜੇ ਤੁਸੀਂ ਸਹਿ ਸਕਦੇ ਹੋ, ਠੀਕ ਚੱਲ ਰਹੀ ਲਾਈਫ, ਤਾਂ ਰੱਬ ਦਾ ਕਰਿਆ ਕਰੋ ਸ਼ੁਕਰਾਨਾ। ਮਿਲਾਂਗੇ ਟੈਲ ਕੱਲ੍ਹ ਨੂੰ, ਟਿਲ then bye bye.